ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਸਕਰਨ ਸਿੰਘ ਹੈਗੇ ਆ। ਇਹਨਾਂ ਨੂੰ ਅੱਜ ਤੋਂ ਮੇਰੇ ਖਿਆਲ 15 ਕੁ ਦਿਨ ਪਹਿਲੇ ਕੋਲੋਂ ਅਸੀਂ 10 ਜਾਂ 11 ਤਰੀਕ ਨੂੰ ਆਇਆ ਸੀ। 12 ਤਰੀਕ ਨੂੰ ਅਸੀਂ ਇਹਨਾਂ ਦਾ ਕੇਸ ਰਜਿਸਟਰ ਕੀਤਾ ਸੀਗਾ ਫਿਰੌਤੀ ਦਾ, ਤੇ ਉਹਦੇ ਚੋਂ ਅਸੀਂ ਨਾਮ ਨੂਮ ਤਾਂ ਨਹੀਂ ਸੀ, ਲੰਡੇ ਦਾ ਨਾਮ ਸ਼ਾਇਦ ਉਹਨਾਂ ਨੇ ਲਿਆ ਸੀ, ਯੂਜ਼ ਕੀਤਾ ਸੀ ਕਿ ਅਸੀਂ ਲੰਡਾ ਮੈਂ ਬੋਲਦਾ, ਬਟ ਆਵਾਜ਼ ਉਸ ਤੋਂ ਸਾਨੂੰ ਲੱਗਿਆ ਕਿ ਲੰਡਾ ਨਹੀਂ ਹੈ ਜਾਂ ਉਹਦੇ ਅੱਗੋਂ ਕੋਈ ਬੰਦੇ ਨਾ ਹੋਣ। ਤਾਂ ਅਸੀਂ ਉਹਦੇ 'ਚ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਤਾਂ ਨਾਲ ਹੀ ਅਸੀਂ ਪੈਰਲਲੀ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਾਇਲੋਗ ਰੱਖੋ, ਔਰ ਇਹਨਾਂ ਦਾ ਟਾਈਮ ਸੈੱਟ ਹੋ ਗਿਆ ਸੀ। 30 ਲੱਖ ਦੇ ਕਰੀਬ ਇਹਨਾਂ ਨੇ ਇਹਨਾਂ ਤੋਂ ਫਿਰੌਤੀ ਮੰਗੀ ਸੀ ਔਰ ਉਹ ਇੱਕ ਭਿੱਖੀਵਿੰਡ ਦਾ ਹੀ ਕਿਤੇ ਟਾਈਮ ਸੈੱਟ ਹੋ ਗਿਆ ਪੈਸੇ ਦੇਣ ਦਾ ਪੈਟਰੋਲ ਪੰਪ ਦੇ ਉੱਤੇ, ਜਦੋਂ ਕਿ ਪੁਲਿਸ ਪਾਰਟੀ ਉੱਥੇ ਮੌਜੂਦ ਸੀ, ਉਹਨਾਂ ਨੂੰ ਉੱਥੇ ਮੌਕੇ ਤੇ ਹੀ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਔਰ ਉਹ ਦੋਨੋਂ ਜਿਹੜੇ ਅੱਗੇ ਫੁੱਟ ਸੋਲਜਰ ਸੀਗੇ, ਉਹਨਾਂ ਨੂੰ ਜਦੋਂ ਇੰਟਰੋਗੇਸ਼ਨ ਕੀਤੀ ਗਈ ਤਾਂ ਉਹਨਾਂ ਨੇ ਇਹ ਦੱਸਿਆ ਵੀ ਅੰਦਰੋਂ ਫਲਾਣੇ ਬੰਦੇ ਜਿਹੜੇ ਆ ਜੇਲ੍ਹ ਚੋਂ ਦੋ ਬੰਦੇ ਆ, ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀ ਸੀ ਵੀ ਪੈਸੇ ਲੈਣ ਲਈ। ਫਿਰ ਉਹ ਦੋ ਬੰਦਿਆਂ ਨੂੰ ਜਿਹੜੇ ਜੇਲ੍ਹ 'ਚ ਸੀਗੇ ਉਹਨਾਂ ਨੂੰ, ਵਰਿੰਦਰ ਤੇ ਗੁਰਪ੍ਰੀਤ, ਉਹਨਾਂ ਨੂੰ ਜਦੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਏ ਔਰ ਕੀਤਾ ਤਾਂ ਉਹਦੇ 'ਚ ਇੱਕ ਫੈਕਟ ਇਹ ਆਇਆ ਕਿ ਅੰਦਰ ਫੋਨ ਨਹੀਂ, ਜਿਵੇਂ ਬਠਿੰਡਾ ਜੇਲ੍ਹ 'ਚ ਕਾਫੀ ਸਖਤਾਈ ਹੈ, ਉਹ ਜਿਹੜਾ ਐਸਟੀਡੀ ਪੀਸੀਓ ਵਾਲਾ ਟੈਲੀਫੋਨ ਆ ਉਹਦੇ ਰਾਹੀਂ ਬਾਹਰ ਆਪਣੇ ਕਿਸੇ ਬੰਦੇ ਨੂੰ 10 ਮਿੰਟ ਦੀ ਜਿਵੇਂ ਕਾਲ ਹੁੰਦੀ ਹੈ ਤਾਂ ਉਹ ਫੋਨ ਹੈਂਗ ਕਰ ਲੈਂਦੇ ਸੀ। 25 ਤੋਂ 30 ਮਿੰਟ ਜਿਹੜੀ ਹੈ ਉਹ ਫੋਨ ਕੱਟਦਾ ਨਹੀਂ ਸੀ। ਔਰ ਬਾਹਰ ਗੱਲ ਕਰਦੇ ਸੀਗੇ ਤਾਂ ਬਾਹਰੋਂ ਜਿਹੜੀ ਹੈ ਕਾਲ ਅਗਲਾ ਉਹ ਜਿਵੇਂ ਡਾਕਟਰ ਨੂੰ ਮਿਲਾ ਦਿੰਦਾ ਸੀ ਤਾਂ ਉਹ ਅੰਦਰੋਂ ਬੈਠੇ ਥ੍ਰੈਟ ਕਰੀ ਜਾਂਦੇ ਸੀਗੇ। ਤੋਂ ਇਹ ਬੜੀ ਵੱਡੀ ਇੱਕ ਜਿਹੜੀ ਇਹ ਸਫਲਤਾ ਮਿਲੀ ਹੈ ਵੀ ਜਿਹੜਾ ਲੰਡੇ ਦਾ ਨਾਮ ਉਹ ਵਰਤ ਕੇ ਔਰ ਇਹ ਲੋਕਾਂ ਤੋਂ ਫਿਰੌਤੀ ਮੰਗ ਰਹੇ ਸੀਗੇ। ਤੇ ਦੋ ਜਣੇ ਇਹਦੇ 'ਚ ਹਜੇ ਸਾਨੂੰ ਵਾਂਟਡ ਹੈ ਜਿਹੜੇ ਭੱਜੇ ਹੋਏ ਆ, ਚਾਰ ਬੰਦੇ ਇਹਦੇ 'ਚ ਟੋਟਲ ਗ੍ਰਿਫਤਾਰ ਹੋਏ ਆ।
ਸਰ, ਇਹ ਕਿਹੜੀ ਜੇਲ੍ਹ 'ਚ ਬੰਦੇ ਬੰਦ ਸੀ ਤੇ?
ਬਠਿੰਡਾ ਜੀ।
ਤੇ ਸਰ, ਇਹ ਸੌਦਾ ਕਿੰਨੇ 'ਚ ਹੋਇਆ ਸਰ ਉਹਨਾਂ ਦਾ?
ਇਹਨਾਂ ਦਾ 30 ਲੱਖ ਰੁਪਏ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਤੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਸੀਂ ਪਹਿਲੀ ਕਿਸ਼ਤ ਦੇ ਦਿਓ। ਉਹਨਾਂ ਨੇ ਜੋ ਕੀਤਾ ਸੀ ਕਿ 2-2.5 ਲੱਖ ਤੇ ਸੀਗੇ, ਸ਼ਾਇਦ 5 ਲੱਖ ਰੁਪਏ ਤੇ ਇਹਨਾਂ ਦੀ ਸੀਗੀ, ਪਹਿਲੀ ਕਿਸ਼ਤ ਦੇ ਦਿਓ, ਫਿਰ ਅੱਗੇ ਬਾਅਦ ਚ ਦੇਖਦੇ ਹਾਂ। ਉਹ 5 ਲੱਖ ਰੁਪਏ ਉਦੋਂ ਦੇ ਦਿੰਦੇ ਸੀ।
ਪੁਲਿਸ ਨੇ ਮੁਸਤੈਦੀ ਨਾਲ ਫੜਿਆ ਸਰ, ਭੱਜਣ ਦੀ ਵੀ ਕੋਸ਼ਿਸ਼ ਕੀਤੀ?
ਹਾਂ, ਉੱਥੋਂ ਮੌਕੇ ਤੋਂ, ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਇੱਕ ਜਿਹੜੀ ਆ ਉਹ ਜਗ੍ਹਾ ਰੱਖੀ ਸੀ ਜਿੱਥੇ ਪਬਲਿਕ ਹੋਵੇ ਤੇ ਤਾਂ ਕਿ ਇਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਕੈਮਰਿਆਂ ਦੀ ਮੇਰੇ ਕੋਲ ਉਹ ਉੱਥੇ ਮੌਜੂਦ ਸੀਗੇ, ਕੈਮਰੇ ਵੀ ਲੱਗੇ ਹੋਏ ਸੀਗੇ, ਉਹਦੇ ਵਿੱਚ ਇਹ ਲੈਣਾ ਚਾਹੁੰਦੇ ਸੀਗੇ ਤਾਂ ਜੋ ਸਾਨੂੰ ਕੋਈ ਪਾਰਟਿਕੂਲਰ ਨੁਕਸਾਨ ਨਾ ਹੋਵੇ।
ਲੋਗੋ ਫੜ ਕੇ ਸਾਈਡ ਤੇ ਕਰਦੇ, ਆਹ ਠੀਕ ਹੈ, ਛੋੜ।